ਜੀ, ਮੈਂ ਆਪਣੇ ਕਮਿਊਨਿਟੀ ਦੇ ਵੱਲੋਂ ਪੇਸ਼ ਹੋ ਹੋਇਆ ਜੀ।
ਹੂੰ
ਉਹਦੇ ਵਿੱਚ ਇਹ ਬੰਦੇ ਦਾ ਪਤਾ ਲੱਗਾ ਵੀ ਇੱਕ ਇਹ ਬੰਦੇ ਨੇ ਜੋ ਕੁਛ ਸਮਾਨ ਲਿਆਂਦਾ ਕਿੱਥੋਂ, ਹਾਲੇ ਦੀ ਜਿਹੜੀ ਤਹਿਕੀਕਾਤ ਕਰਨ ਵਾਲੀ ਬਾਕੀ ਹੈ।
ਹੂੰ
ਔਰ ਪਤਾ ਲੱਗਾ ਵੀ ਇਹ ਬੰਦੇ ਦੇ ਜਿਹੜੇ ਸੰਬੰਧ ਹੈਗੇ ਦੁਬਈ ਤੋਂ ਹੈਗੇ ਆ, ਦੁਬਈ ਤੋਂ ਆਇਆ ਔਰ ਉੱਥੋਂ ਦਾ ਬ੍ਰੇਨ ਵਾਸ਼ ਕਰਕੇ ਭੇਜਿਆ ਗਿਆ।
ਤਾਂ ਪੁਲਿਸ ਦੇ ਵੱਲੋਂ ਕੀ ਗੱਲਬਾਤ ਕੀਤੀ ਗਈ ਹੈ ਜੀ ਉੱਥੇ ਅੱਜ?
ਉਸ ਤੋਂ ਅੱਜ ਇਹ ਗੱਲਬਾਤ ਕੀਤੀ ਗਈ ਹੈ ਵੀ ਅਸੀਂ ਜਿਹੜਾ ਇਹਦੇ ਵਿੱਚ ਕੋਲੋਂ ਇਹਨੇ ਕਿਹਾ ਵੀ ਮੇਰੇ ਕੋਲ ਇੱਕ ਹੋਰ ਝੰਡਾ ਹੈਗਾ, ਉਹ ਇੱਕ ਉਹ ਬਰਾਮਦ ਕਰਨਾ, ਜਿਹੜਾ ਕਹਿੰਦਾ ਕਿ ਮੈਂ ਸਾੜਨਾ ਵਾ, ਇੱਕ ਉਹ ਬਰਾਮਦ ਕਰਨਾ, ਦੂਸਰਾ ਇਹਦੇ ਜਿਹੜੇ ਲਿੰਕ ਕਿੱਥੋਂ ਕਿੱਥੇ ਤੱਕ ਫੈਲੇ ਹੋਏ ਉਹ ਪਤਾ ਕਰਨਾ।
ਹੂੰ ਸਰ, ਪਤਾ ਲੱਗਾ ਝੰਡਾ ਕਿੱਥੋਂ ਲੈ ਕੇ ਆਇਆ ਜੀ ਇਹ?
ਇਹ ਨਹੀਂ ਇਹਨੇ ਦੱਸਿਆ ਝੰਡਾ ਕਿੱਥੋਂ ਲੈ ਕੇ ਆਇਆ। ਇੱਕ ਨੇ ਇਹ ਦੱਸਿਆ ਕਿ ਮੈਂ ਹਾਲੇ ਇੱਕ ਝੰਡਾ ਜਿਹੜਾ ਹੋਰ ਹਾਲੇ ਛੁਪਾਇਆ ਕੇ ਰੱਖਿਆ ਹੈ, ਮੈਂ ਉਹ ਬਰਾਮਦ ਕਰਾਵਾਂਗਾ।
ਹੂੰ ਹੂੰ ਤੇ ਇਸੇ ਕਰਕੇ
ਉਹ ਕਿੱਥੇ ਸਾੜਨਾ ਸੀ, ਇਹਨੇ ਦੱਸਿਆ ਕੁਝ, ਕਿੱਥੇ ਸਾੜਨਾ ਸੀ, ਕੀ ਕਰਨਾ?
ਉਹ ਕਹਿੰਦਾ ਜੀ ਮੈਂ ਬਠਿੰਡੇ ਸਾੜਨਾ ਜਾ।
ਕਿੰਨੇ ਕੁ ਨੌਜਵਾਨ ਪਤਾ ਲੱਗਾ ਕਿ ਕਿਹਦੇ ਨਾਲ ਗੱਲਬਾਤ ਕਰਕੇ ਆਇਆ ਜੀ ਇਹ?
ਨਹੀਂ, ਉਹ ਤੁਹਾਨੂੰ ਦੱਸਿਆ ਨਾ ਵੀ ਹਾਲੇ ਸਿਰਫ ਉਹਦੀ ਡਿਟੇਲ ਕਢਵਾਈ ਹੈ, ਹੁਣ ਉਹਦੇ ਲਿੰਕ ਪਤਾ ਕਰਾਂਗੇ ਕਿੱਥੇ ਕਿੱਥੇ ਫੈਲੇ ਹੋਏ ਆ।
ਪੁਲਿਸ ਦੇ ਵੱਲੋਂ ਹੋਰ ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਨੇ ਹਾਲ ਗੇਟ ਦੇ, ਕਿਉਂਕਿ ਬਹੁਤ ਲੰਬਾ ਜਿਹੜਾ ਚੱਲ ਕੇ ਆਇਆ ਜੀ ਇਹ।
ਪੁਲਿਸ ਨੂੰ ਅਸੀਂ ਇਹ ਕਿਹਾ ਵੀ ਜਿੱਥੋਂ ਤੱਕ ਇਹ ਬੱਸ ਅੱਡੇ ਤੋਂ ਜਦੋਂ ਸਿੱਧਾ ਆਇਆ, ਬੱਸ ਅੱਡੇ ਤੱਕ ਉਹਨਾਂ ਦੇ ਕੈਮਰੇ ਚੈੱਕ ਕਰੋ ਤਾਂ ਕਿ ਪਤਾ ਚੱਲੇ ਵੀ ਇਹਨਾਂ ਨੇ ਜਿਹੜੀਆਂ ਚੀਜ਼ਾਂ ਕਿੱਥੋਂ ਕਿੱਥੋਂ ਲਿੱਤੀਆਂ, ਕਿਉਂਕਿ
ਤੇ ਨਾਲ ਨਾਲ ਇਹਦੇ ਕੌਣ ਕੌਣ ਸੀ?
ਫਿਲਹਾਲ ਤਾਂ ਹਾਲੇ ਇਕੱਲਾ ਸੀ, ਉਹਦਾ ਸਾਹਮਣੇ ਨਜ਼ਰ ਆਇਆ, ਬਾਕੀ ਹੋਰ ਕਿਹਦਾ ਹਾਲੇ ਕੁਛ ਨਜ਼ਰ ਨਹੀਂ ਆ ਰਿਹਾ। ਲੇਕਿਨ ਉਹ ਜਿਹੜਾ
ਕਾਰਨ ਪਤਾ ਲੱਗਿਆ? ਕਾਰਨ ਸਭ ਪੁੱਛ ਰਹੇ ਨੇ, ਕਾਰਨ ਕੀ ਰਿਹਾ ਹੋਏਗਾ ਇਹਦਾ?
ਕਾਰਨ ਦੇਖੋ ਜੀ, ਤੁਹਾਨੂੰ ਦੱਸ ਰਿਹਾ ਵੀ ਇਹ ਦੁਬਈ ਤੋਂ ਆਇਆ ਤਾਂ ਬ੍ਰੇਨ ਵਾਸ਼ ਕਰਕੇ ਗਿਆ- ਭੇਜਿਆ ਗਿਆ ਵੀ ਸਿਰਫ
ਦੁਬਈ ਤੋਂ ਕਿਸ ਬੰਦੇ ਨੇ ਕੀਤਾ, ਕੋਈ ਉਹਦਾ ਪਤਾ ਲੱਗਾ?
ਇਸ ਚੀਜ਼ ਦਾ ਹਾਲੇ ਕੋਈ ਨਹੀਂ ਪਤਾ ਚੱਲ ਰਿਹਾ।
ਆਪਣਾ ਨਾਮ ਦੱਸ ਦਿਓ ਸਰ।
ਮੇਰਾ ਨਾਮ ਜੀ ਅਨਿਲ ਕੁਮਾਰ ਚੀਮਾ, ਐਡਵੋਕੇਟ।
ਓਕੇ ਜੀ।
ਜਸਪਾਲ ਜੀ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਤੇ ਕੀ ਕਹਿਣਾ ਚਾਹੋਗੇ?
ਮਾਈਕ ਬਾਹਰ ਕੱਢੋ।
ਅੱਜ ਇਹਨੂੰ ਆਕਾਸ਼ ਸਿੰਘ ਨੂੰ ਦੁਬਾਰਾ ਕੋਰਟ ਪੇਸ਼ ਕੀਤਾ ਗਿਆ ਸੀ ਤੇ ਮਾਨਯੋਗ ਜੱਜ ਸਾਹਿਬ ਨੇ ਇਹਦਾ ਪੰਜ ਦਿਨ ਦਾ ਹੋਰ ਪੁਲਿਸ ਰਿਮਾਂਡ ਸਾਨੂੰ ਦਿੱਤਾ।
ਉਹ ਯਾਰ ਮੂੰਹ ਤੋਂ ਪਰਾਂ ਦੇ ਕਰੋ। ਤਾਂ ਸਰ, ਕਾਰਨ ਕੀ ਰਿਹਾ ਜੀ, ਕਿਉਂ ਇਹਦੇ ਵੱਲੋਂ ਇਹ ਕੰਮ ਕੀਤਾ ਗਿਆ ਜੀ ਇੱਥੇ ਆ ਕੇ?
ਤੇ ਇਸ ਦੇ ਨਾਲ ਕੋਈ ਸਾਥੀ ਜੀ?
ਮਾਈਕ ਬਾਹਰ ਕੱਢੋ।
ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ, ਇਨਵੈਸਟੀਗੇਸ਼ਨ ਕਰ ਰਹੇ ਹਾਂ ਅਸੀਂ, ਸਾਰਾ ਪੇਸ਼ ਕੀਤਾ ਜਾਊਗਾ।
ਇਸ ਦੇ ਨਾਲ ਕਿਸੇ ਹੋਰ ਨੂੰ ਵੀ ਗ੍ਰਿਫਤਾਰ ਕੀਤਾ ਜੀ ਹੁਣ ਤੱਕ?
ਹਾਲੇ ਚਾਰੇ ਜੀ, part of investigation ਤੁਹਾਨੂੰ ਪਹਿਲਾਂ ਕਿਹਾ।
sir, mobile ਫੋਨ ਤੇ ਪਤਾ ਲੱਗਾ ਜੀ ਕਿਹਦੇ ਨਾਲ ਗੱਲਬਾਤ ਇਹਦੀ ਹੋਈ ਆ ਜੀ ਪਹਿਲਾਂ?
ਇਹ ਸਾਰੇ ਮੋਬਾਈਲ ਦੀ ਫੋਰੈਂਸਿਕ ਕੀਤੀ ਜਾ ਰਹੀ ਹੈ ਜੀ, ਸੀਡੀਆਰ ਲਈ ਜਾ ਰਹੀ ਹੈ। ਫੋਰੈਂਸਿਕ ਜਾਂਚ ਕਰਨ ਤੋਂ ਬਾਅਦ ਸਾਰਾ ਅਸੀਂ ਪੇਪਰ ਤੇ ਲਿਆ ਰਹੇ ਹਾਂ।
ਜਸਪਾਲ ਜੀ ਦੇ ਪਰਿਵਾਰ ਨੂੰ ਬੁਲਾਇਆ ਪੁੱਛਗਿੱਛ ਵਾਸਤੇ?
ਅਸੀਂ ਸਾਰਿਆਂ ਨੂੰ, ਜਿਹਦੇ ਨਾਲ ਵੀ ਇਹਦਾ ਕੰਟੈਕਟ ਹੈ ਜੀ, ਸਾਰਿਆਂ ਨੂੰ ਅਸੀਂ ਸ਼ਾਮ ਪੜਤਾਲ ਕਰਾਂਗੇ।
ਦੁਬਈ ਕਨੈਕਸ਼ਨ ਜਾਂਚ ਹੋ ਰਹੀ ਹੈ, ਜਸਪਾਲ ਜੀ?
ਇਹਦਾ ਜਿਹਦੇ ਨਾਲ ਵੀ ਕੋਈ ਕੰਟੈਕਟ ਹੋਊਗਾ, ਸਾਰਿਆਂ ਦੀ ਜਾਂਚ ਹੋਊਗੀ ਜੀ।
ਸਭ ਦਾ ਇਹ ਸਵਾਲ ਹੈ, ਕਾਰਨ ਕੀ ਰਿਹਾ ਹੈ?
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਹੈਰੀਟੇਜ ਸਟਰੀਟ ਦੀ ਤਸਵੀਰ ਵੀ ਸਾਹਮਣੇ ਆਈ, ਉਹਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਬੈਗ ਦੇ ਵਿੱਚੋਂ ਸਾਰਾ ਸਮਾਨ ਕੱਢ ਕੇ ਇਹਦੇ ਵੱਲੋਂ ਇਹ ਕੰਮ ਕੀਤਾ ਗਿਆ ਜੀ।
ਇਹ ਤਫਤੀਸ਼ ਜਾਰੀ ਹੈ ਜੀ, ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ।
ਸਰ, ਕਾਰਨ ਪਤਾ ਲੱਗਿਆ, ਕਾਰਨ ਦਾ ਕੁਝ? ਰਿਮਾਂਡ ਕਿੰਨੇ ਦਿਨ ਦਾ ਮਿਲਿਆ ਸਰ?
ਰਿਮਾਂਡ ਕਿੰਨੇ ਦਿਨ ਦਾ ਮਿਲਿਆ?
ਸਰ, ਰਿਮਾਂਡ ਕਿੰਨੇ ਦਿਨ ਦਾ ਮਿਲਿਆ?
ਪੰਜ ਦਿਨ ਦਾ।